ਕੀ ਗੱਲ ਹੋਇਆ ਸੀ?
ਅਸੀਂ ਤਾਂ ਭਾਜੀ ਦੁਕਾਨ 'ਚ ਸੀਗੇ, ਸਿੱਧੀ ਲਿਆ ਕੇ ਉਹਨੇ ਗੱਡੀ ਮਾਰੀ ਸਾਡੇ 'ਚ। ਅਸੀਂ ਦੁਕਾਨ ਤੇ ਇੱਧਰ ਨੂੰ ਦੌੜੇ, ਪਤਾ ਨਹੀਂ ਕੀ ਹੋ ਗਿਆ ਸੀਗਾ।
ਬਚਾਅ ਹੋ ਗਿਆ, ਨੁਕਸਾਨ ਕੋਈ? ਬੱਚੇ?
ਬਚਾਅ ਹੋ ਗਿਆ, ਸਾਡਾ ਦੁਕਾਨ ਟੁੱਟ ਗਈ।
ਤੋਂ ਕੋ ਪਿੱਛੇ ਕਿੰਨੀ ਦੇਰ ਤੋਂ ਪਿੱਛੋਂ ਆ ਰਿਹਾ ਮਾਰਦੇ ਹੋ, ਤੁਹਾਨੂੰ ਕਿਸੇ ਨੂੰ ਪਤਾ?
ਸਾਨੂੰ ਭਾਜੀ ਪਤਾ ਹੀ ਕੁਛ ਨਹੀਂ ਲੱਗਾ, ਤਾਰਾ ਖਰੇ ਤੋੜਦਾ ਆਇਆ ਪਿੱਛੇ ਹੀ ਸਾਨੂੰ।
ਨਹੀਂ, ਡਰਾਈਵਰ ਨੇ ਪੀਤੀ ਵੀ ਸੀ?
ਡਰਾਈਵਰ ਨਸ਼ੇ ਵਿੱਚ ਹੀ ਆ, ਡਰਾਈਵਰ ਨਸ਼ੇ 'ਚ ਸੀ ਸਾਨੂੰ।
ਗੱਲਬਾਤ ਹੋਈ ਜੀ?
ਭਈਆ ਜੀ ਦਵਾਈ ਲੈਣ ਆਏ ਸੀ, ਮੋਟਰਸਾਈਕਲ ਖੜਾ ਕੀਤਾ ਸੀ ਇੱਥੇ। ਇਹ ਡਾਕਟਰ ਦੇ ਅੰਦਰ ਦਵਾਈ ਲੈਣ ਗਏ ਸੀ ਤੇ ਵੇ ਟਰੱਕ ਵਾਲਾ ਉੱਧਰੋਂ ਆਇਆ, ਉਹਨੇ ਮੋਟਰਸਾਈਕਲ ਭੰਨਤਾ ਸਾਰਾ।
ਕਿੰਨੇ ਜਣੇ ਕੀ ਗੱਲ ਹੋਈ? ਜ਼ਿਆਦਾ ਟਰੱਕ ਵਾਲੇ ਕਿੰਨੇ ਜਣੇ ਨੁਕਸਾਨ ਕਰਕੇ ਗਏ ਆ?
ਟਰੱਕ ਵਾਲਾ ਭਾਈ ਪਿੱਛੇ ਖੰਭਾ ਵੀ ਤੋੜ ਗਿਆ ਤੇ ਕਹਿੰਦੇ ਰਾਮਾ ਮੰਡੀ ਉਹਨੇ ਬੁਲਟ ਤੇ ਬੰਦੇ ਵੀ ਚੱਕੇ ਆ ਦੋ ਤਿੰਨ। ਅੱਗੇ ਵੀ ਉਹਨੇ ਸਾਰੀ ਦੁਕਾਨ ਭੰਨਤੀ ਆ ਚਾਨਣ ਚੌਕ ਤੋਂ।
ਕੋਈ ਪਤਾ ਨਹੀਂ ਲੱਗਿਆ ਕਿੱਥੇ ਟਰੱਕ ਵਾਲਾ? ਕਿ ਪੁਲਿਸ ਵਾਲੇ ਮੌਕੇ ਤੇ ਬੁਲਾਈ ਸੀ ਪੁਲਿਸ?
ਭਾਈ ਹਾਂ, ਮੌਕੇ ਪੁਲਿਸ ਆਈ ਸੀ, ਟਰੱਕ ਵਾਲਾ ਕਹਿੰਦੇ ਫਰਾਰ ਹੋ ਗਿਆ।
ਕੀ ਗੱਲ ਹੋਈ ਹੈ ਕਿ ਇਹ ਕਹਿੰਦੇ ਟਰੱਕ ਵਾਲੇ ਕਿ ਬੇਕਾਬੂ ਟਰੱਕ ਇੱਕ ਤੁਹਾਨੂੰ ਮਾਰਦਾ ਆਇਆ?
ਕਾਬੂ ਆ ਰਿਹਾ ਸੀ ਪਿੱਛੋਂ। ਮੇਰੀ ਵਾਈਫ ਤੇ ਮੇਰੇ ਬੱਚੇ ਦੁਕਾਨ ਦੇ ਵਿੱਚ ਹੀ ਸੀ। ਸਾਡਾ ਢਾਬਾ ਆ, ਵਾਈਫ ਮੇਰੀ ਰੋਟੀ ਬਣਾਉਂਦੇ ਸੀ ਤੇ ਬੱਚੇ ਮੇਰੇ ਬੈਠੇ ਸੀਗੇ। ਇੰਨਾ ਸ਼ੁਕਰ ਕਰੋ ਉਹ ਗਲੀ 'ਚ ਵੜ ਗਿਆ, ਜੇ ਦੁਕਾਨ 'ਚ ਵੜ ਜਾਂਦਾ ਤਾਂ ਮੇਰੇ ਤਾਂ ਬੱਚੇ ਜਾਂਦੇ ਲੱਗਦੇ।
ਕੋਈ ਉੱਤੇ ਹੋਰ ਵੀ ਬੰਦੇ ਮਾਰਦੇ ਆ ਰਿਹਾ ਕੋਈ ਟਰੱਕ ਵਾਲਾ, ਕੋਈ ਪਤਾ ਲੱਗਿਆ?
ਇਹ ਨਹੀਂ ਪਤਾ ਸਾਨੂੰ, ਪਰ ਜਿੰਨਾ ਜਿੰਨਾ ਅਸੀਂ ਸੁਣਿਆ ਲੋਕਾਂ ਤੋਂ, ਪਿੱਛੋਂ ਹੁਸ਼ਿਆਰਪੁਰ ਤੋਂ ਹੀ ਮਾਰਦਾ ਆ ਰਿਹਾ ਹੈ। ਹੁਸ਼ਿਆਰਪੁਰ ਤੋਂ ਹੀ ਇਹਨਾਂ ਦੇ ਮਗਰ ਬੰਦੇ ਲੱਗੇ ਹੋਆ, ਪਰ ਇਸ ਬੰਦੇ ਨੇ ਟਰੱਕ ਨਹੀਂ ਰੋਕਿਆ।
ਤੁਹਾਡੇ ਕਿੰਨੇ ਬੱਚੇ ਸੀ?
ਮੇਰੇ 6 ਬੱਚੇ ਆ, 6 ਦੇ 6 ਹੀ ਬੱਚੇ ਦੁਕਾਨ 'ਚ ਰਹਿੰਦੇ ਆ।
ਬਚਾਅ ਹੋ ਗਿਆ ਬੱਚਿਆਂ ਦਾ ਤੁਹਾਡੇ?
ਬੱਚਿਆਂ ਦਾ ਬਚਾਅ ਕੁਦਰਤੀ ਹੋ ਗਿਆ।
ਤੇ ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਪੁਲਿਸ ਵਾਲੇ ਆ ਗਏ ਆ, ਉਹ ਡਰਾਈਵਰ ਨੂੰ ਲੈ ਗਏ ਆ।
ਸਰ, ਕੀ ਗੱਲਬਾਤ ਹੋਈ ਜੀ? ਕਹਿੰਦੇ ਟਰੱਕ ਇੱਕ ਬੇਕਾਬੂ ਮਾਰਦਾ ਆ ਰਿਹਾ।
ਇੱਕ ਟਰੱਕ ਤੁਸੀਂ ਦੇਖਿਆ 10 ਪੈਰੀ ਇਹ ਟਿੱਪਰ ਆ। ਇਹ ਟਰੱਕ ਪਿੰਡ ਗੁਰਦੁਆਰਾ ਸਾਹਿਬ ਤੋਂ ਅੰਦਰ ਨੂੰ ਆਇਆ ਆ, ਜਿਵੇਂ ਲੋਕਾਂ ਨੇ ਦੱਸਿਆ ਬਹੁਤ ਹੀ ਤੇਜ਼ੀ ਨਾਲ, ਇੰਨੀ ਅਣਗਹਿਲੀ ਨਾਲ, ਜਦ ਕਿ ਉੱਧਰੋਂ ਟਿੱਪਰ ਦਾ ਕੋਈ ਰਸਤਾ ਹੀ ਹੈ ਨਹੀਂ ਆਉਣ ਵਾਲਾ। ਸਾਰਾ ਨੁਕਸਾਨ ਕਰਦਾ ਉਹਦਾ। ਰਸਤੇ ਵਿੱਚ ਕੋਈ ਮੋਟਰਸਾਈਕਲ, ਕਿਸੇ ਦੀ ਕਾਰ, ਇਲੈਕਟ੍ਰਿਕ ਪੋਲ, ਦੋਨੋਂ 11 ਕੇਵੀ ਦਾ ਇੱਕ ਐਲਟੀ ਦਾ, ਦੋਨੋਂ ਦੇਖੋ ਤੁਸੀਂ ਰਸਤੇ 'ਚ ਦੇਖ ਕੇ ਆਏ ਹੋਣੇ ਆ, ਲਾਈਟ ਸਾਰੀ ਚਲੇ ਗਈ ਉਹ ਤਾਰਾਂ ਨਾਲ। ਇਹ ਸ਼ੁਕਰ ਹੈ ਕਿ ਕਿਸੇ ਦਾ ਜਾਨੀ
ਕੋਈ ਕਿਸੇ ਇੰਜਰਡ, ਕਹਿੰਦੇ ਬੱਚਾ ਵੀ ਇੰਜਰਡ ਕਰਕੇ ਆਇਆ ਕੋਈ?
ਹਾਂਜੀ ਹਾਂ, ਹਾਲੇ ਜਦੋਂ ਲੱਤਾਂ ਪਤਾ ਲੱਗ ਰਿਹਾ ਆ ਪਿੱਛੋਂ ਪਤਾ ਨਹੀਂ ਕਿੱਥੋਂ ਇਹ ਅਣਗਹਿਲੀ ਨਾਲ ਕੀ ਇਹਦਾ।
ਤੇ ਮੌਕੇ ਤੇ ਪੁਲਿਸ ਵਗੈਰਾ ਪਹੁੰਚ ਗਈ ਸੀ? ਮੌਕੇ ਤੇ ਪੁਲਿਸ ਆ ਗਈ ਹੈ?
ਮੌਕੇ ਤੇ ਪੁਲਿਸ ਆ ਗਈ, ਡਰਾਈਵਰ ਨੂੰ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ। ਗੱਡੀ ਤੁਸੀਂ ਦੇਖ ਲਈ ਆ ਵੀ ਉਸ ਜਗ੍ਹਾ ਤੇ ਆ ਕੇ ਫਸ ਗਈ ਆ, ਨਾ ਉਹ ਅਗਾਂਹ ਜਾ ਸਕਦੀ ਆ ਨਾ ਪਿਛਾਂਹ।
ਉਹਦੇ ਲਈ ਦੇਖ ਰਹੇ ਆ ਹਾਲੇ ਕਿਹਦਾ ਕਿਹਦਾ ਨੁਕਸਾਨ ਆ, ਹੁਣ ਉਹਨਾਂ ਸਾਰਿਆਂ ਦੇ ਪੁਲਿਸ ਬਿਆਨ ਦਰਜ ਕਰੂਗੀ, ਫਿਰ ਪਤਾ ਲੱਗੇਗਾ। ਪਰ ਇਹ ਬਹੁਤ ਵੱਡੀ ਅਣਗਹਿਲੀ ਆ। ਉਸ ਬੰਦੇ ਦਾ ਮੈਡੀਕਲ ਵੀ ਮੇਰਾ ਖਿਆਲ ਆ ਹੁਣੇ ਹੋਣਾ ਚਾਹੀਦਾ ਕਿ ਪਤਾ ਲੱਗ ਸਕੇ ਵੀ ਕੀ ਬੇਵਕੂਫੀ ਨਾਲ ਇਹ ਗੱਡੀ ਚਲਾਉਣ ਦਾ ਕੀ ਮਤਲਬ।
ਗੱਲਬਾਤ ਹੋਈ, ਕੀ ਬੰਦਾ ਅਰੈਸਟ ਕੀਤਾ ਕਿ ਨਹੀਂ ਕੀਤਾ ਗਿਆ?
ਬੰਦਾ ਅਰੈਸਟ ਹੋ ਗਿਆ ਹੈ।
ਕੀ ਮੌਕੇ ਤੇ ਕੀ ਕਿੰਨੇ ਬੰਦੇ ਰੋਂਦੇ ਆਇਆ?
ਬੰਦਾ ਇੱਕ ਹੀ ਹੈ।
ਤੋ ਕੋਈ ਬੱਚਾ ਕਹਿੰਦੇ ਬੱਚਾ ਵੀ ਇੰਜਰਡ ਕਰਦੇ ਆਇਆ।
ਉਹਦਾ ਉਹ ਅਜੇ ਕਲੀਅਰ ਨਹੀਂ ਹੈ, ਜੋ ਵੀ ਸਾਨੂੰ ਉਹਦੇ ਅਸੀਂ ਦੇਖ ਲੈਂਦੇ ਹਾਂ, ਜਿੱਦਾਂ ਵੀ ਹੋਇਆ ਜਿਹੜੀ ਬਣਦੀ ਕਾਰਵਾਈ ਕਰ ਦਿੱਤੀ ਜਾਊਗੀ।
ਤੁਹਾਨੂੰ ਸੂਚਨਾ ਕਦ ਮਿਲੀ ਸੀ?
ਦੂਸਰਾ ਸਾਨੂੰ ਫੋਨ ਆਇਆ ਸੀਗਾ।